ਦਾਸ ਇੱਕ ਨਿਮਾਣਾ ਸਿੱਖ ਹੈ ਤੇ ਕੱਲ ਸ਼੍ਰੀ ਅਕਾਲ ਤਖਤ ਸਾਹਿਬ ਨਤਮਸਤਕ ਹੋ ਕੇ ਜੋ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਫਰਮਾਨ ਜਾਰੀ ਹੋਇਆ, ਮੈਂ ਕੱਲ ਵੀ ਆਪ ਸਭ ਨੂੰ ਦੱਸਦਾ ਸੀ, ਮੇਰੇ ਲਈ ਉਹ ਫਰਮਾਨ ਰੱਬੀ ਫਰਮਾਨ ਹੈ, ਇਲਾਹੀ ਫਰਮਾਨ ਹੈ। ਮੇਰੇ ਛੇਵੇਂ ਗੁਰੂ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਫਰਮਾਨ ਹੈ। ਉਹ ਐਸਾ ਮਹਾਨ ਤਖਤ ਹੈ ਜਿੱਥੇ ਕੋਈ ਦਲੀਲ ਨਹੀਂ, ਕੋਈ ਅਪੀਲ ਨਹੀਂ। ਮੈਂ ਤਾਂ ਆਪਣੀਆਂ ਭੁੱਲਾਂ ਬਖਸ਼ਾਣ ਗਿਆ ਸੀ ਤੇ ਉਹ ਮਹਾਨ ਗੁਰੂ, ਉਹ ਬਖਸ਼ਿੰਦ ਗੁਰੂ ਦਾ ਬਖਸ਼ਿੰਦ ਜਿਹੜਾ ਅਕਾਲ ਤਖਤ ਸਾਹਿਬ ਹੈ, ਉਹਨੇ ਬਖਸ਼ਿਆ ਤੇ ਜੋ ਇਹ ਫਰਮਾਨ ਹੈ ਇਸ ਨੂੰ ਮੈਂ ਇਨ ਬਿਨ ਪੂਰਾ ਕਰਦਾ ਹੋਇਆ ਗੁਰੂ ਸਾਹਿਬ ਆਪ ਅੰਗ ਸੰਗ ਸਹਾਈ ਹੋ ਕੇ ਸਿਰ ਤੇ ਹੱਥ ਰੱਖ ਕੇ, ਮੈਂ ਤਾਂ ਇੰਨਾ ਨਿਮਾਣਾ, ਮੇਰੇ ਕੋਲ ਤਾਂ ਉਸ ਫਰਮਾਨ ਤੇ ਚੱਲਣ ਦਾ ਵੀ ਸਮਰੱਥਾ ਨਹੀਂ, ਪਰ ਗੁਰੂ ਸਾਹਿਬ ਦੀ ਅਪਾਰ ਬਖਸ਼ਿਸ਼ ਹੋਈ ਹੈ। ਗੁਰੂ ਸਾਹਿਬ ਨੇ ਆਪ ਸਿਰ ਤੇ ਹੱਥ ਰੱਖ ਕੇ ਜਿਹੜਾ ਇਹ ਫਰਮਾਨ ਜਿਹੜਾ ਹੈ ਉਹ ਸੇਵਾ ਕਰ ਰਹੇ ਆ। ਅਪਾਰ ਬਖਸ਼ਿਸ਼ ਹੋਈ ਹੈ। ਸ਼ਲੋਕ ਮਹੱਲਾ ਨੌਵਾਂ ਦੇ ਪਾਠ ਕਰਕੇ ਤੇ ਕੁਝ ਸਮਾਂ ਇੱਥੇ ਜੋੜੇ ਘਰ ਸੇਵਾ ਕਰਕੇ ਗੁਰੂ ਸਾਹਿਬ ਦੀ ਤੋਂ ਅਰਦਾਸ ਬੇਨਤੀ ਕੀਤੀ ਹੈ ਕਿ ਜੋ ਜੋ ਭੁੱਲਾਂ ਹੋਈਆਂ ਗੁਰੂ ਸਾਹਿਬ ਤੁਸੀਂ ਬਖਸ਼ਣਹਾਰ ਹੋ। ਅਸੀਂ ਅਸੀਂ ਗਲਤੀਆਂ ਦੇ ਪੁਤਲੇ ਹਾਂ, ਤੁਸੀਂ ਸਦਾ ਹੀ ਬਖਸ਼ਣਹਾਰ ਹੋ। ਗੁਰੂ ਸਾਹਿਬ ਬਖਸ਼ੋ ਜੋ ਕੁਝ ਵੀ ਹਾਂ ਆਪ ਇਸ ਦਰ ਤੋਂ ਬਣਿਆ ਹਾਂ, ਸ਼੍ਰੀ ਅਕਾਲ ਤਖਤ ਸਾਹਿਬ ਛੇਵੇਂ ਪਾਤਸ਼ਾਹ ਦੀ ਕਿਰਪਾ ਨਾਲ ਹਾਂ ਤੇ ਗੁਰੂ ਸਾਹਿਬ ਕਿਰਪਾ ਕਰਨ।